ਗਰੀਮਾਂ ਚ ਗਏ ਆ ਫਿਰ ਸਾਨੂੰ ਹੋਰ ਪਾਰਟੀ ਚ ਤਾਂ ਜਾਣ ਨੂੰ ਜੀ ਵੀ ਕਰਦਾ ਫਿਰ ਇੱਕ ਅਸੀਂ ਜਿੰਮੇ ਬਿਵਾਂ ਬਣਾਉਣ ਵਾਲੀ ਕੋਈ ਸੰਸਥਾ ਨਾਲ ਲੱਗ ਜੀਦਾ ਪਰ ਜਿਹੜਾ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਜਿਹੜੇ ਛੋਟੇ ਹੁੰਦੇ ਨਾ ਅੱਜ ਨਾਲ ਸਾਡੇ ਗਏ ਸਰਦਾਰ ਮਨੀਸ਼ ਸਿੰਘ ਜੀ ਧੋਈ ਚਾਹਤ ਪ੍ਰਧਾਨ ਵਿਆਰਤੀ ਨਾਪਾ ਇੰਚਾਰਜ ਸਰਦਾਰ ਨਿਰੰਦਰ ਸ਼ਰਮਾ ਜੀ ਇੱਥੇ ਪਹੁੰਚਣ ਤੇ ਮੈਂ ਇਹਨਾਂ ਦਾ ਤੇ ਆਪਣਾ ਇਹਨਾਂ ਨੂੰ ਸਾਰੇ ਵਿਸ਼ਵਾਸ ਦਿਵਾਇਆ ਵੀ ਆਪਾਂ ਸਾਰੇ ਸਰੋਵਰੀ ਅਕਾਲੀ ਦਲ ਦੇ ਨਾਲ ਖੜੇ ਆਂ ਨਾਲ ਖੜੇ ਰਹਾਂਗੇ ਕੋਈ ਵੀ ਜੇ ਸੁਧਾਰ ਲਾਇਆ ਕਿ ਵਰਕਰ ਕੰਮ ਕਰਨ ਵਾਲੇ ਹਮੇਸ਼ਾ ਹੀ ਪਿੱਛੇ ਰਹਿ ਜਾਂਦੇ ਨੇ ਜਿਹੜੇ ਇੱਕ ਦੋ ਚਾਪਲੂਸ ਬੰਦੇ ਜਿਹੜੇ ਹਰ ਵੇਲੇ ਨਾਲ ਤਾਂ ਕਿ ਕੇ ਖਰਾਬ ਕਰਦੇ ਜਿਹੜੇ ਕੋਈ ਢੁਲੇ ਦੇ ਰਿਅਲਟ ਨਹੀਂ ਸਰਵਿਸਿੰਗ ਦੀ ਨਦੀ ਉੱਥੇ ਜੂਸ ਦੇ ਵਧਾਨ ਨੇ ਇਸੇ ਲੜੀ ਦੇ ਤੁਸੀਂ ਉਹਨਾਂ ਦਾ ਜਾ ਕੇ ਹਾਲਾਤ ਦੇਖਿਓ ਉਹਨਾਂ ਦੇ ਲੋਕਾਂ ਨਾਲ ਬਿਠੋ ਉਹਨਾਂ ਦੇ ਵਿਕਾਸ ਦੇ ਰਿਪੋਰਟ ਨੂੰ ਦੇਖ ਕੇ ਆਪਾਂ ਚੱਲਣਾ ਹੈ ਐਕੀ ਆਪਣੀ ਲੱਗੀ ਫਾਰ ਆਲੇ ਆਲੇ ਲੱਗ ਪੱਡ ਸੋ ਜਿਹੜੀਆਂ ਆਪਣੀਆਂ ਘਾਟਾਂ ਸੀ ਉਹ ਘਾਟਾਂ ਨੂੰ ਆਪਾਂ ਪੂਰੀਆਂ ਕਰੀਏ ਕੀ ਕਰਤ ਨੇ ਉਹਦੇ ਅਤੇ ਸ਼੍ਰੋਮਣੀ ਕਾਲਜ ਨੂੰ ਮੈਂ ਤਾਂ ਬਾਦਲ ਸਾਹਿਬ ਨਾਲ ਸੁਰਜੀਤ ਸਿੰਘ ਬਾਦਲ ਨਾਲ ਸੁਰਜੀਤ ਸਿੰਘ ਜਲਣਾਣਾ ਆਪਾਂ ਉਹਨਾਂ ਨਾਲ ਮਿਲ ਕੇ ਅਕਾਲੀ ਦਲ ਨੂੰ ਕਰਕੇ ਆਪਣੇ ਇਲਾਕੇ 'ਚ ਜੋੜਿਆ ਹੁੰਦਾ ਤੇ ਉਹ ਹੀ ਬੰਦੇ ਨਾਲ ਪ੍ਰੇਮ ਹੁੰਦਾ ਹੈ ਅਕਾਲੀ ਦਲ ਦੇ ਨਾਲ ਜਿਹੜੇ ਜੁੜੇ ਹੋਏ ਨੇ ਮੈਂ ਜਦੋਂ ਪਹਿਲਾਂ ਇਹਨਾਂ ਦਾ ਸੋਮਣੀ ਅਕਾਲੀਗਨ ਦੀ ਹਰ ਲੜਾਈ ਅੱਗੇ ਹੋ ਕੇ ਲੜੇ ਬਹੁਤੇ ਨੇ ਜਿਹੜਾ ਵੀ ਇਕੱਠੀਆਂ ਹਰ ਕੁਰਬਾਨੀ ਸੋਮਣੀ ਅਕਾਲੀਗਨ ਦੀ ਚੜ੍ਹਦੀ ਕਲਾ ਵਾਸਤੇ ਤੁਸੀਂ ਉਹਦੇ 'ਚ ਬੜਾ ਭਰਮ ਭੁਲੇਖੇ ਪਾਉਣ ਦੀ ਜਿਹੜੀ ਆ ਉਹ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੇ ਕੋਈ 105 ਸਾਲ ਪੁਰਾਣਾ ਸ਼੍ਰੋਮਣੀ ਕਾਗਦ ਦਾ ਇਤਿਹਾਸ ਹੈ। ਮੈਂ ਇਹਦਾ ਦਾ ਧੰਨਵਾਦ ਕਰਦਾ ਹਾਂ ਸਾਰੀ ਸਾਡੀ ਸੰਗਤ ਵੱਲੋਂ ਤੇ ਸਭ ਤੋਂ ਵੱਡਾ ਧੰਨਵਾਦ ਕਰਦਾ ਸਮੁੱਚੀ ਸੰਗਤ ਦਾ। ਕਿਉਂਕਿ ਜਿਹੜੇ ਤੁਸੀਂ ਬਹੁਤ ਹੀ ਸ਼ਾਰਟ ਟਾਈਮ ਦੇ ਵਿੱਚ ਚਾਏ ਹੋ।ਾਰੇ ਸੰਗਤ ਨੂੰ ਦੇਖ ਕੇ ਖੜੇ ਹੋ। ਜਿਦਾਂ ਇਹ ਲਊਗਾ ਖੜੇ ਹੋ ਜਾਓ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬਾਕੀ ਕਰਮ ਸਾਰੇ ਰੌਮਣੀ ਅਕਾਲੀ ਦੇ ਦੇਖੋ ਵਰਕਿੰਗ ਕਮੇਟੀ ਨੇ ਜੋ ਸਾਡੀ ਡਿਊਟੀ ਲਈ ਆ ਇਸ ਜ਼ਿਲ੍ਹੇ ਦੇ ਅਬਜ਼ਰਵਰ ਦੇਖਣ ਜੀ ਸਾਹਿਬ ਤੇ ਮੈਂ ਸਾਰੇ ਹਲਕਿਆਂ ਚ ਅਸੀਂ ਜਿਹੜੀ ਡੈਲੀਗੇਟਸ ਦੀ ਮੀਟਿੰਗ ਕਰ ਰਹੇ ਹਾਂ ਇੱਕ ਤਾਂ ਉਹਨਾਂ ਦਾ ਸਨਮਾਨ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਵੀ ਬੜੀ ਮਿਹਨਤ ਕੀਤੀ ਔਰ ਬਹੁਤ ਕਿ ਉਸ ਦੇ ਨਾਲ ਜਿਹੜੀ ਜ਼ਿਲ੍ਹੇ ਚ ਭਰਤੀ ਹੋਈ ਹੈ 1.5 ਲੱਖ ਤੋਂ ਉੱਪਰ ਭਰਤੀ ਪਟਿਆਲਾ ਜ਼ਿਲ੍ਹੇ ਚ ਹੋਈ ਹੈ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ ਔਰ ਉਹਨਾਂ ਤੋਂ ਅੱਗੇ ਜਿਹੜੇ ਜ਼ਿਲ੍ਹੇ ਦੇ ਜਾੜੀ ਜਿਹੜੇ ਚੁਣਨੇ ਆਨ ਸਟੇਟ ਤੇ ਚੁਣਨੇ ਆ ਉਹ ਵੀ ਸਲਾਹ ਇੱਥੇ ਲੈਣ ਵਾਸਤੇ ਸਪੈਸਰ ਤੋਂ ਆਲੀ ਵਾਰ ਸੁਵਾਰ ਲੈ ਰਾ ਆਪਣੀ ਭਰਤੀ ਕਰਨ ਲੱਗ ਗਏ ਭਰਤੀ ਕਿਸ ਦੇ ਮੰਨਣਗੇ ਲੋਕ ਦੇਖੋ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਜਿਹੜੀ ਹੈ ਨਾ ਜਿਸ ਦਾ ਸੰਵਿਧਾਨ ਦੇ ਅਨਸਾਰ ਹੁੰਦੀ ਹੈ ਹਰ 5 ਸਾਲ ਬਾਅਦ ਵਰਕਿੰਗ ਕਮੇਟੀ ਜਿਹੜੀ ਰੈਜ਼ੋਲੂਸ਼ਨ ਪਾਸ ਕਰਦੀ ਹੈ ਉਸ ਤੋਂ ਬਾਅਦ ਕਾਪੀਆਂ ਸਪਰਾਈ ਜਾਂਦੀਆਂ ਫਿਰ ਉਹ ਕਾਪੀਆਂ ਜਿਹੜੀਆਂ ਵੰਡੀਆਂ ਜਾਂਦੀਆਂ ਜਿਹੜੇ ਸੁਧਾਰ ਵਾਲੇ ਹਨ ਜੀ ਸਿੰਗਲ ਇੱਕ ਡੈਲੀਗੇਟ ਜੇ ਆਪਣੀ ਭਰਤੀ ਤੋਂ ਬਣਾ ਲੈਣ ਇਲੈਕਸ਼ਨ ਚ ਚੱਲਦਾ ਤਾਂ ਮੈਂ ਸਮਝਾਂਗੇ ਵੀ ਉਹ ਸਾਫਾ ਨਾ ਸੀ ਆਪਣਾ ਸਾਰਾ ਕੁਝ ਹੀ ਬੰਦ ਕਰਦਾ ਸੋ ਕਾਲਪਤ ਸਾਬ ਨੇ ਕਿਹਾ ਸੀਗਾ ਕਿ ਤੁਸੀਂ ਭਰਤੀ ਕਰਨੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਆਪਣੀ ਦੁਕਾਨਾਂ ਬੰਦ ਕਰਕੇ ਇਕੱਠੇ ਹੋਣਾ ਹੈਗਾ ਇੱਕ ਛੰਡੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਆਬਜ਼ਰਵਰ ਵੀ ਲਾਇਆ ਫਿਰ ਭਰਤੀ ਵਾਸਤੇ ਕਾਪੀਆਂ ਵੀ ਆਫਰ ਕਰੀ ਵੀ ਸਾਡੇ ਤੋਂ ਲਿਓ ਯਾਦ ਨਹੀਂ ਕਾਪੀਆਂ ਛਪਵਾ ਕੇ ਸਿਰਫ ਕੁਝ ਜਗ੍ਹਾ ਜਿੱਥੇ ਥੋੜਾ ਬਹੁਤ ਪੰਦਾਸੇ ਨੇ ਉਹਨਾਂ ਇਕੱਠ ਕਰਕੇ ਉੱਥੇ ਡਰਾਮੇ ਕਰ ਰਹੇ ਆ ਅਦਰਵਾਈਜ਼ ਭਰਤੀ ਵਾਲੀ ਕੋਈ ਗੱਲ ਨਹੀਂ ਕਿਹਦੀ ਸਾਇ ਤੇ ਹੋ ਰਿਹਾ ਲਾ ਤੁਸੀਂ ਦੇਖੋ ਵੀ ਕੈਂਡਿੰਗ ਇਹਨਾਂ ਵੀ ਚੱਕੀਆਂ ਦੀ ਦੰਮਣਾ ਵੀ ਥਾਣੇਦਾਨ ਦੇ ਉੱਪਰ ਬੋਲੇ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਖੇਤਰੀ ਪਾਰਟੀ ਆ ਜਿਹਨੇ ਸਦਾ ਹੀ ਪੰਜਾਬ ਦੀ ਲੜਾਈ ਲੜੀ ਜਿਹੜੀਆਂ ਸੈਂਟਰ ਦੀਆਂ ਪਾਰਟੀਆਂ ਚਾਹੇ ਕੋਈ ਵੀ ਆ ਚਾਹੇ ਆਵਾਜ਼ ਆ ਚਾਹੇ ਤਾਨਗਰਸਾ ਚਾਹੇ DJ ਹੋਵੇ ਉਹਨਾਂ ਦੀ ਸੋਚ ਆ ਕਿ ਪੰਜਾਬ ਦੀ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰੋ ਚੋਣਾਂ ਦੀ ਸਹਾਇਤਾ ਇਹ ਸਾਲਾਂ ਕੁਝ ਕਰ ਰਹੇ ਆ ਆਪ ਜੀ ਸਾਹਿਬ ਜੀ ਡੀ ਜੇ ਵੀ ਟੋਲਰ ਨੂੰ ਆਪਸ ਚ ਲੜਾ ਲਿਆ ਤੇ ਤਮਾਸ਼ਾ ਦੇਖ ਰਹੀ ਹੈ ਫਿਰ ਲੜਨ ਵਾਲਿਆਂ ਨੇ ਸੋਚਣਾ ਚਾਹੀਦਾ ਨਾ ਜੀ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਾਪੀਆਂ ਦੇ ਸ਼੍ਰੋਮਣੀ ਅਕਾਲੀ ਦਲ ਦੀਆਂ ਪਰਚੀਆਂ ਕੱਟੋ ਜੇ ਪ੍ਰਧਾਨਗੀ ਦੀ ਚੋਣ ਲੜਨੀ ਹੈ ਭਾਈ ਡੈਲੀਗੇਟ ਬਣਾ ਕੇ ਚੋਣ ਲੜਦੇ ਹੋ ਦੂਤ ਦੂਤ ਬਾਰ ਬਾਰ ਸਾਡੇ ਐਕਟਿੰਗ ਪ੍ਰਧਾਨ ਸਾਹਿਬ ਉਹਨਾਂ ਨੂੰ ਅਪੀਲ ਕਰ ਰਹੇ ਹਾਂ ਕੱਲ ਵੀ ਉਹਨਾਂ ਨੇ ਕਿਹਾ ਵੀ ਆਓ ਭਾਈ ਇਕੱਠੇ ਰਲ ਮਿਲ ਕੇ ਬੈਠੀਏ ਜੀਐਸਆਰ ਸਿਕਿਉਰਿਟੀ ਸੁਵਿਧਾ ਜੀ ਇਹ ਸਰਕਾਰ ਨਾ ਜੀ ਇਤਿਹਾਸ ਰਿਹਾ ਪੰਜਾਬ ਦਾ ਵੀ ਵਿਰੋਧੀਆਂ ਦੇ ਖਿਲਾਫ ਚਲੋ ਸਾਡੇ ਅਸੂਨਾਂ ਦੀ ਲੜਾਈ ਹੋ ਗਈਆਂ ਵਿਰੋਧੀਆਂ ਦੇ ਖਿਲਾਫ ਚਲੋ ਕਾਰਵਾਈਆਂ ਪਿਛਲੀਆਂ ਸਰਕਾਰਾਂ ਕਰਦੀਆਂ ਰਹੀਆਂ ਪਰ ਇਹ ਸਰਕਾਰ ਤਾਂ ਮਾਰਨ ਤੱਕ ਜਾਂਦੀ ਹੈ ਪਹਿਲਾਂ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਜੇ ਤੁਸੀਂ ਦੇਖੋ ਵੀ ਅਕਾਲ ਤਖਤ ਸਾਹਿਬ ਦੇ ਅਜੇ ਸੇਵਾਦਾਰ ਬਣ ਕੇ ਸੇਵਾ ਨਿਭਾਰੇ ਸੀਗੇ ਉਹਦੇ ਤੇ ਇਹਨਾਂ ਨੇ ਆਪ ਨਾਲ ਲਿਜਾ ਕੇ ਗੋਲੀ ਚਲਵਾਈ ਔਰ ਗੋਲੀ ਉਹ ਦੀਵਾਰ 'ਚ ਵੱਜੀ ਉਹ ਵੀ ਜਮਾਨਤ ਕਰਵਾਈ ਹੁਣ ਵਿਕਰਮ ਸਿੰਘ ਮਜੀਠੀਆ ਜਿਹੜੇ ਰੋਜ਼ ਬੋਲਦੇ ਆ ਰੋਜ਼ ਜੋ ਇਹ ਪੁੱਠੀਆਂ ਸਿੱਧੀਆਂ ਹਰਕਤਾਂ ਕਰਦੇ ਆ ਚਾਹੇ ਪੈਗ ਲਾ ਕੇ ਕਰਦੇ ਆ ਚਾਹੇ ਊਂ ਕਰਦੇ ਉਹ ਉਜਾਗਰ ਕਰਦੇ ਆ ਸੋ ਉਹਨਾਂ ਨੂੰ ਤਕਲੀਫ ਹੁੰਦੀ ਆ ਸੋ ਇਹ ਵਿਕਰਮ ਮਜੀਠੀਆ ਤੇ ਮੈਂ ਸਮਝਦਾ ਕਿ ਸੋਚੀ ਸੰਗੀ ਸਾਜ ਦੇ ਤਹਿਤ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਨੂੰ ਡਰਾ ਕਰੀਂਦੀ ਉਸੇ ਤਰ੍ਹਾਂ ਉਹਨਾਂ ਦੀ ਸਿਕਿਉਰਿਟੀ ਜਿਹੜੇ ਵਿਧਰਾ ਕਰਕੇ ਉਹਨਾਂ ਤੇ ਫਿਜ਼ੀਕਲ ਅਟੈਕ ਕਰਵਾਉਣਾ ਚਾਹਦੇ ਕੈਬਨਟ ਮੰਤਰੀ ਥਾਲੀ ਵਾਲਾ ਕਹਿੰਦਾ ਗਿਆ ਮੇਰੇ ਤੇ ਕਹਿੰਦੇ that is called ਉਹਦੀ ਥਾਲੀ ਵਾਲੀ ਕੀ ਦੇਣਾ ਜੀ ਸੋਤਲਾ ਜਾਂ ਬੰਦਾ ਟਮਾਟਰ ਲੱਭਦਾ ਫਿਰ ਪੈ ਗਿਆ ਸਾਧੀਆਂ ਚ ਤੁਸੀਂ ਦੇਖੋ ਵੀ ਉਹ ਬੰਦੇ ਨੂੰ ਗੱਡੀ ਦੇਈ ਕਾਰ ਦੇਈ ਕੋਠੀ ਦੇਈ ਕੈਬਨਟ ਮਨਿਸਟਰ ਬਣਾਇਆ ਤੇ 2 ਸਾਲ ਬਾਅਦ ਪਤਾ ਲੱਗਿਆ ਵੀ ਉਹਦੇ ਕੋਲ ਕੋਈ ਮੈਕਮ ਨਹੀਂ ਤਾਂ ਉਹਦਾ ਡਿਪਾਰਟਮੈਂਟ ਨਹੀਂ ਦਿੱਤਾ ਮਨਿਸਟਰ ਬਣਾਇਆ ਵੀ ਤੂੰ ਤਾਂ ਅਸ ਤੇਰੀ ਕੀ ਦੇਣਾ ਪੰਜਾਬ ਨੂੰ ਤੂੰ ਬਹੁਤ ਮੜਿਆ ਹੋਇਆ ਪੰਜਾਬ ਦੇ ਉੱਤੇ ਪਹਿਲਾਂ ਆਪਣੀ ਸੀਟ ਤਾਂ ਛੱਡ ਕੋਈ ਕਹਿੰਦੇ ਮੁੱਖ ਮੰਤਰੀ ਕਹਿੰਣਗੇ ਅਸੀਂ ਤਾਂ ਸਟਾਫ ਦੀ ਬੀਚ ਕਰਦਾ ਨਹੀਂ ਸਿਕਿਉਰਿਟੀ ਕਾ ਪਹਿਲਾਂ ਤਾਂ ਤੂੰ ਦਸਵੀਂ 2 ਸਾਲ ਹੋ ਗਏ ਜਿਹੜੀ ਤਨਖਾਹ ਲਈ ਹੈ ਕੈਬਨਿਟ ਮਨਿਸਟਰੀ ਲਈ ਹੈ ਜਿਹੜਾ ਵਿਭਾਗ ਹੀ ਨਹੀਂ ਦਾ ਉਹ ਪੈਸੇ ਤਾਂ ਜਮ੍ਹਾਂ ਕਰਵਾ ਕੇ ਜਾਂਨੇ ਦੀ ਅੰਦਰ ਜਾ ਕੇ ਕਿੱਥੇ ਜਾਵੇ ਆਮ ਜਨਤਾ ਕਹਿੰਦੀ ਹੈ ਦੂਸਰੇ ਪਾਸੇ ਬਾਦਸ਼ਾਹ ਸਾਹਿਬ ਦਾ ਨਾਮ ਲਿਖਾ ਹੈ ਸੁਣੋ ਗੱਲ ਜੀ ਅਕਾਲ ਤਖਤ ਸਾਹਿਬ ਨੇ ਇੱਕ ਵਾਰ ਵੀ ਕਿਹਾ ਹੋਏ ਵੀ ਤੁਸੀਂ ਜਾਲੀ ਕਾਪੀਆਂ ਛਪਵਾ ਕੇ ਭਰਤੀ ਕਰਨੀ ਹੈ ਆਪਣੀ ਅਲੱਗ ਦੁਕਾਨ ਖੋਲ੍ਹਣੀ ਆ ਤਾਂ ਅਸੀਂ ਆਪਣੀ ਦੁਕਾਨ ਸਬਮਿਟ ਦਾਂਗੇ ਸੋ ਉਹਦਾ ਸਿਰਫ ਨਾਂ ਵਰਦੇ ਆ ਅਕਾਲ ਤਖਤ ਸਾਹਿਬ ਤੇ ਦੇਹਦਾਰ ਸਾਹਿਬ ਨੇ ਕੱਲ੍ਹ ਪਾਸੋਂ ਕਲੀਅਰ ਕਰਿਆ ਵੀ ਅਕਾਲ ਤਖਤ ਸਾਹਿਬ ਕੋਈ ਇੱਕ ਥੜੇ ਦਾ ਥੋੜੀ ਆ ਸਾਰੇ ਅਕਾਲ ਤਖਤ ਸਮਰਪਿਤ ਆ ਸਾਰੇ ਅਕਾਲ ਤਖਤ ਸਾਹਿਬ ਦੀ ਮੰਨਦੇ ਆ ਅਕਾਲ ਤਖਤ ਸਾਹਿਬ ਨੇ ਜੋ ਹੁਕਮ ਕਰਿਆ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੇ ਉਹ ਸੇਵਾ ਚੰਗੀ ਤਰ੍ਹਾਂ ਉਹਨੇ ਲੰਭਾਈ ਆ ਔਰ ਪ੍ਰਬੰਧ ਚੜ੍ਹੀ ਉਹਨਾਂ ਨੇ ਨੋਟੀਫਾਈ ਕੀਤਾ ਉਹਦੇ ਕਾਰਨ ਬਦਲੇ ਬਾਈ ਅਕਾਲ ਤਖਤ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਨੂੰ ਨਹੀਂ ਕਿਹਾ ਪਰਤੀ ਕਰ ਰਹੇ ਬਾਈ ਤੁਸੀਂ ਦਿਖਾ ਦਿਓ ਮੈਨੂੰ ਕਿੱਥੇ ਕਿ ਕਿੱਥੇ ਗਿਆ ਦੱਸਦੇ ਕੋਈ ਮੈਨੂੰ ਕਿਤੇ ਦਿਖਾ ਦਿਓ ਅਕਾਲ ਤਖਤ ਸ਼ਾਮ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਨੂੰ ਵੈਲਕਮ ਕਰਿਆ ਤਾਂ ਉਹਨਾਂ ਨੇ ਇਹ ਵੀ ਕਿਹਾ ਤਾਂ ਵੀ ਜੇ ਹੋਰ ਮੈਂਬਰ ਵਧਾਣੇ ਤਾਂ ਤੁਸੀਂ ਬਤਾ ਲਿਓ ਉਹਨਾਂ ਨੂੰ ਵੀ ਸੱਤਾ ਨੂੰ ਮੈਂਬਰ ਲਾਇਆ ਸੀਗਾ ਇਹਨਾਂ ਦੀ ਆਪ ਹੰਦਰੀਆਂ ਕਾਰਵਾਈਆਂ ਕਰਕੇ ਤਾਂ ਬਲੁੰਗਰ ਸਾਹਿਬ ਤੇ ਧਾਮੀ ਸਾਹਿਬ ਨੇ ਅਸਤੀਫਾ ਦੇ ਦਿੱਤਾ ਦੇਖੋ ਅੱਜ ਹਲਕਾ ਨਾਬੇ ਦੀ ਸ਼੍ਰੋਮਣੀ ਕਾਲ ਜਿਹੜੀ ਭਰਤੀ ਹੋਈ ਸੀ ਸਰਦਾਰ ਮਕੰਨ ਸਿੰਘ ਲਾਲਕਾ ਜੀ ਦੀ ਰਵਾਇ ਦੇ ਵਿੱਚ ਸਾਰੇ ਸਮੂਚੇ ਸ਼੍ਰੋਮਣੀ ਕਾਲਜਲ ਦੇ ਅੱਜ ਇੱਥੇ ਆਗੂ ਸਹਿਬਾਨ ਵਰਕਰ ਸਹਿਬਾਨ ਯੂਥ ਕਾਲਜਲ ਦੇ ਉਹਦੇਦਾਰ ਸਹਿਬਾਨ ਸਾਰੇ ਇੱਥੇ ਪਹੁੰਚੇ ਨੇ ਅੱਜ ਸਰਕਲ ਡੈਲੀਗੇਟ ਜ਼ਿਲ੍ਹਾ ਡੈਲੀਗੇਟ ਤੇ ਸਟੇਟ ਡੈਲੀਗੇਟਾਂ ਦੀ ਜਿਹੜੀ ਚੋਣ ਹੋਣੀ ਆ ਸਾਰੇ ਮੈਂ ਸਮਝਦਾ ਕਿ ਪੂਰੀ ਸਹਿਮਤੀ ਦੇ ਨਾਲ ਅੱਜ ਜਿਹੜੀ ਡੈਲੀਗੇਟ ਜਿਨ੍ਹਾਂ ਨੇ ਭਰਤੀ ਕੀਤੀ ਉਹ ਚੋਣ ਹੋ ਜਾਣੀ ਆ ਬੜੇ ਉਤਸ਼ਾਹ ਨਾਲ ਭਰਤੀ ਹੋਈ ਆ ਸੋ ਆਉਣ ਵਾਲੇ ਸਮੇਂ ਵਿੱਚ ਇਹ ਰਿਜ਼ਲਟ ਵੀ ਦੇਖੋ ਬਾਕੀ ਜਿਹੜਾ ਤੁਸੀਂ ਬਾਰ-ਬਾਰ ਸਵਾਲ ਕਰਦੇ ਹੋ ਕਿ ਇੱਕ ਬਾਗੀ ਧੜਾ ਇੱਕ ਪੰਜ ਮੈਂਬਰੀ ਧੜਾ ਸ਼੍ਰੀ ਕਾਲਤਾਖ ਸਾਹਿਬ ਦੇ ਹੁਕਮਾਂ ਤੇ ਇਹ ਭਰਤੀ ਹੋਈ ਆ ਉਹਨਾਂ ਨੇ ਕਿਹਾ ਸੀ ਕਿ ਅਕਾਲੀ ਦਲ ਵਿਧੀ ਵਿਧਾਨ ਮੁਤਾਬਕ ਹੀ ਭਰਤੀ ਕਰੇ ਤੇ ਵਿਧੀ ਵਿਧਾਨ ਦੇ ਮੁਤਾਬਕ ਹੀ ਭਰਤੀ ਹੋਈ ਆ ਵਿਧੀ ਵਿਧਾਨ ਕੀ ਆ ਕਿ ਵਿਧੀ ਵਿਧਾਨ ਕਹਿੰਦਾ ਹੈ ਕਿ ਸ਼੍ਰੋਮਣੀ ਕਾਲ ਦਲ ਦੇ ਵਿਧਾਨ ਦੇ ਮੁਤਾਬਕ ਜਿਹੜਾ ਲਿਖਿਆ ਹੋਇਆ ਕਿ ਵਰਕਿੰਗ ਕਮੇਟੀ ਭਰਤੀ ਕਰ ਸਕਦੀ ਹੈ ਵਰਕਿੰਗ ਕਮੇਟੀ ਨੇ ਸ਼੍ਰੀ ਕਾਲਤਾਖ ਸਾਹਿਬ ਤੋਂ ਜਿਹੜੀ 7 ਮੈਂਬਰੀ ਕਮੇਟੀ ਬਣਾਈ ਉਹਨਾਂ ਨੂੰ ਵਿੱਚ ਪਾ ਕੇ ਭਰਤੀ ਕਰਨੀ 7 ਮੈਂਬਰੀ ਕਮੇਟੀ ਜੋ 2 ਮੈਂਬਰ ਅਸਤੀਫਾ ਦੇ ਕੇ ਚਲੇ ਗਏ ਇਹ ਕਿਸੇ ਨੇ ਵੀ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ 2 ਬੰਦੇ ਅਸਤੀਫਾ ਦੇ ਕੇ ਕਿਉਂ ਚਲੇ ਗਏ 7 ਚੋਂ ਉਹ 2 ਤਾਂ ਦੇ ਕੇ ਚਲੇ ਗਏ ਕਿਉਂਕਿ ਉਹਨਾਂ ਨੇ ਸਪਸ਼ਟ ਕਿਹਾ ਕਿ ਕਿਸੇ ਗੱਲ ਤੇ ਇੱਕਮਤ ਨਹੀਂ ਹੋ ਰਿਹਾ ਇੱਕਮਤ ਕਿਉਂ ਨਹੀਂ ਹੋ ਰਿਹਾ ਕਿਉਂਕਿ ਬੰਦਿਆਂ ਦੇ ਏਜੰਡਾ ਹੋਰ ਸੀ ਬੰਦਿਆਂ ਦਾ ਏਜੰਡਾ ਅਕਾਲੀ ਦਲ ਨੂੰ ਤਕੜਾ ਕਰਨੀ ਹੈ ਕਾਲੀ ਦਲ ਨੂੰ ਕਮਜ਼ੋਰ ਕਰਨਾ ਸੀ ਅਕਾਲੀ ਦਲ ਨੂੰ ਖਤਮ ਕਰਨਾ ਸੀ ਅਕਾਲੀ ਦਲ ਦੇ ਵਰਕਰਾਂ ਨੂੰ ਪੰਬਲ ਪੁੱਛੇ ਚ ਪਾਉਣਾ ਸੀ ਸੋ ਏਜੰਡੇ ਦੇਖੋ ਪ੍ਰੋਫੈਸਰ ਕਿਰਪਾਲ ਸਿੰਘ ਬਡੁੰਗਰ ਜੀ 105 ਸਾਲ ਦਾ ਅਕਾਲੀ ਦਲ ਦਾ ਇਤਿਹਾ 55 ਸਾਲ ਦਾ ਉਹਨਾਂ ਦਾ ਕੈਰੀਅਰ ਆ ਪਾਰਟੀ ਦੇ ਵਿੱਚ 55 ਸਾਲ ਉਹਨਾਂ ਨੂੰ ਮਤਲਬ ਪਾਰਟੀ 'ਚ ਕੰਮ ਕਰਦਿਆਂ ਨੂੰ ਹੋ ਗਏ ਕਿਰਪਾਲ ਸਿੰਘ ਬਡੂਂਗਰ ਜੀ ਨੂੰ ਸੋ ਉਹ ਬੰਦੇ ਜੇ ਕਿਨਾਰਾ ਕਰਕੇ ਕਿਸੇ ਗੱਲ ਕਰਕੇ ਕਹਿ ਰਹੇ ਹਨ ਉਹ ਸਿਆਣੇ ਨੇ ਬੋਲਦੇ ਨਹੀਂ ਜਾਦੇ ਪਰ ਇਸ਼ਾਰਾ ਦੇ ਗਏ ਨੇ ਇਸ਼ਾਰਾ ਕੀ ਦੇ ਗਏ ਨੇ ਕਿ ਇਹ ਬੰਦਿਆਂ ਦੀ ਇੱਕਮਤ ਨਹੀਂ ਹੋ ਰਹੀ ਇਹ ਬੰਦਿਆਂ ਦਾ ਏਜੰਡਾ ਹੋ ਰਿਹਾ ਇਹ ਬੰਦਿਆਂ ਦੀ ਉਹ ਮਨਸ਼ਾ ਨਹੀਂ ਜੋ ਪਾਰਟੀ ਨੂੰ ਟਕੜਾ ਕਰਨ ਵਾਲੀ ਆ ਪਾਰਟੀ ਨੂੰ ਟਕੜਾ ਕਰਨ ਵਾਲਿਆ ਪਰ ਕਿੰਨੂ ਕਹਿੰਦੇ ਜਾਲੀ ਵਰਤੀ ਕਰ ਰਹੇ ਨੇ ਅਕਾਲੀ ਦਲ ਆ ਦੱਸੋ ਇਹਨਾਂ ਜੋ ਕਿਹੜਾ ਜਾਲੀ ਇਹ ਦੱਸਿਓ ਅਮਰੇ ਵਾਲੇ ਦੁਆਲੇ ਖੜੇ ਨੇ ਅੰਦਰ ਆ ਠੱਠਾ ਮਾਰਦਾ ਇਹਨਾਂ ਜੋ ਕਿਹੜੇ ਅਕਾਲੀ ਦਲ ਦੇ ਵਿੱਚ ਸਾਰੀ ਉਮਰ ਲਾਤੀ ਨਾ ਬੰਦਿਆ ਨੇ ਇਹੋ ਇਹ ਏਹੂੰ ਜੇ ਇਹਨਾਂ ਅਕਾਲੀ ਦਲ ਦੇ ਵਰਕਰਾਂ ਨੂੰ ਜਾਲੀ ਕਹਿਣਾ ਤੇ ਉਹ ਬੰਦੇ ਕਹਿਣ ਜਿਨ੍ਹਾਂ ਨੇ ਸਾਰੀ ਉਮਰ ਪਾਰਟੀ ਤੋਂ ਨਜ਼ਾਰੇ ਲਏ ਹੋਣ ਸੋ ਹੁਣ ਉਹਨਾਂ ਦੇ ਹਾਲਾਤ ਕੀ ਨੇ ਹੁਣ ਹਾਲਾਤ ਇਹ ਨੇ ਕਿ ਆ ਪਟਿਆਲੇ ਜਿਹਨਾਂ ਚ ਪਿੱਛੇ ਜਿਨ੍ਹਾਂ ਦੀ ਇੱਕ ਮੀਟਿੰਗ ਹੋਈ ਹੈ ਇਹਨਾਂ ਦੀ ਪਹਿਲਾਂ ਤਾਂ ਉਹ ਚਾਰਜ ਜਿਹੜਾ ਜੋ ਕੱਟ ਕੀਤਾ ਗਿਆ ਚਲੋ ਕੱਟ ਵੀ ਹੋ ਗਿਆ ਉੱਥੋਂ ਇੱਕ ਸੀਨੀਅਰ ਲੀਡਰ ਉਹ ਫੇਰ ਨੱਟ ਗਿਆ ਸਟੇਟ ਤੋਂ ਥੱਲੋਂ ਜਾ ਕੇ ਮਨਾ ਕੇ ਲਿਆਏ ਕਹਿੰਦਾ ਜੀ ਮੇਰਾ ਨਾਂ ਤੁਸੀਂ ਲਾਸਟ ਵਿੱਚ ਬੋਲੋ ਮੈਂ ਇੰਨਾ ਮਿੰਟ ਲਾਉਂ ਤੇ ਉਹਨੂੰ ਇਗਨੋਰ ਕੀਤਾ ਗਿਆ ਸੋ ਕਹਿਣ ਦਾ ਮਤਲਬ ਸਾਰਾ ਕੁਝ ਅੱਛਾ ਨਹੀਂ ਵਿਧਾਨ ਸਭਾ ਦੇ ਮਨਪੀ ਸਿੰਘ ਯਾਲੀ ਨੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਵਿਧੀ ਵਿਧਾਨ ਸਰਕਾਰਾਂ ਤੋਂ ਖੋ ਕੇ ਜਿਹੜੀ ਹੈ ਸਿੱਖ ਜਗਤ ਨੇ ਆਪਣੇ ਹੱਥਾਂ 'ਚ ਲਿਆ ਸੀ ਸੇਵਾ ਸੰਭਾਲ ਦਾ ਚੁੰਮਾ ਉਹ ਅੱਜ ਹਾਲਾਤ ਇਹ ਨੇ ਕਿ ਮਨਪੀ ਸਿੰਘ ਯਾਲੀ ਕਹਿੰਦਾ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣ ਵਿਧਾਨ ਸਭਾ ਤੈਅ ਕਰੇ ਕਿ ਕਾਲ ਤੱਕ ਸਰ ਦਾ ਜਸੇਹਰ ਕਿਵੇਂ ਲੱਗੇਗਾ ਉਹ ਭਾਈ ਉਹਨਾਂ ਤੋਂ ਲੜ ਕੇ ਸਰਕਾਰਾਂ ਤੋਂ ਤਾਂ ਸੇਵਾ ਸੰਭਾਲ ਸਿੱਖ ਸੰਗਤ ਨੇ ਆਪਣੇ ਹੱਥ ਦੇ ਵਿੱਚ ਲਈ ਆ ਸੋ ਉਹ ਉਹਦੇ ਤੇ ਵੀ ਪੰਜ ਮੈਂਬਰੀ ਕਮੇਟੀ ਨੀ ਲੈ ਪੰਜ ਮੈਂਬਰੀ ਨੂੰ ਤੁਸੀਂ ਸੁਨਿਆ ਪਹਚਾ ਦਿਓ ਉਹ ਇਹ ਸਾਰੇ ਬੰਦੇ ਇਸ ਗੱਲ ਦੀ ਹਮੇ ਉੋਟਣ ਸਾਰੇ ਪੰਜ ਦੇ ਪੰਜ ਕੀ ਜਿਹੜਾ ਮਨਪ੍ਰੀਤ ਸਿੰਘ ਯਾਲੀ ਨੇ ਵਿਰੀ ਵਿਧਾਨ ਬਣਾਉਣ ਦਾ ਕਾਨੂੰਨ ਬਣਾਉਣ ਦਾ 92 ਐਮਐਲਏ ਝਾੜੂ ਵਾਲਿਆਂ ਦੇ ਮੂਰੇ ਪ੍ਰਸਤਾਵ ਰੱਖਿਓ ਠੀਕ ਆ ਜਾਂ ਗਲਤ ਹੈ ਨਾ ਪੰਜਾਂ ਦੇ ਕਹਾ ਕੇ ਦਿਖਾਓ ਹਮੇ ਉੋਟਦੇ ਨੇ ਪੰਜੇ ਕਿ ਹਾਂ ਠੀਕ ਆ ਭਾਈ ਜਿਹੜੇ ਜਿਹੜੇ ਬੰਦੇ ਨੇ ਐਨਐਸਐ ਲਾਤੇ ਜਿਹੜੇ ਬੰਦੇ ਨੇ ਸਾਡੇ ਸੰਸਥਾਵਾਂ ਦਾ ਘਾਣ ਕਰਤੇ ਆ ਜਿਹੜੇ ਬੰਦੇ ਸ਼ਰਾਬ ਪੀ ਕੇ ਤਾਂ ਸਰਕਾਰ ਚਲਾ ਰਹੇ ਨੇ ਉਹ ਹੁਣ ਅਕਾਲ ਤਖਤ ਸਾਹਿਬ ਦੀ ਐਜਪੀਸੀ ਦੀ ਮਰਿਆਦਾ ਨੂੰ ਵਿਧਾਨ ਸਭਾ ਦੇ ਵਿੱਚ ਬੋਤਲ ਕਾਨੂੰਨ ਬਣਾਉਣਗੇ ਇਹ ਮਨਪੀਰ ਸਿੰਘ ਯਾਲੀ ਤੋਂ ਉਹਨਾਂ ਦੇ ਨਾਲ ਦੇ ਬੰਦੇ ਵੀ ਸਹਿਮਤ ਨਹੀਂ ਹੁਣ ਮਨਪੀਰ ਸਿੰਘ ਯਾਲੀ ਕਿਉਂ ਬੋਲੇ ਹੁਣ ਸਾਡੇ ਮੁਤਾਬਕ ਕਿ ਪ੍ਰੈਸ਼ਰ ਹੈ ਕੋਈ ਕੋਈ ਭਾਈ ਵੱਡੀ ਸ਼ਕਤੀ ਪ੍ਰੈਸ਼ਰ ਦੇ ਰਹੀ ਹੈ ਕਿ ਬੋਲੋ ਸੋ ਇਹ ਸਾਰਾ ਕੁਝ ਹੁਣ ਸਾਨੂੰ ਸਾਹਮਣੇ ਲਿਆਉਣਾ ਪੈਣਾ ਬੇਸ਼ੱਕ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਕਿ ਬੋਲਣਾ ਬੰਦ ਕਰੋ ਬੱਕਰੇ ਜੁੱਲੇ ਸਮਿਟੋ ਮੈਂ ਬਿਲਕੁਲ ਅਸੀਂ ਨਹੀਂ ਬੋਲੇ ਪਰ ਜਦੋਂ ਪਾਣੀ ਸਿਰ ਤੋਂ ਲੰਘਿਆ ਹੁਣ ਸਾਨੂੰ ਬੋਲਣਾ ਹੀ ਪੈਣਾ ਦੱਸਣਾ ਵੀ ਪੈਣਾ ਕਿ ਭਾਈ ਇਹ ਅਕਾਲੀ ਦਲ ਨੂੰ ਢਾਹ ਲਾਉਣ ਵਾਲੇ ਲੋਕ ਨੇ ਜਿਹੜੇ ਪਤਾ ਨਹੀਂ ਕਿਹੜੀ ਸ਼ਕਤੀ ਦੇ ਅਧੀਨ ਆ ਕੇ ਅੱਜ ਆਪਣੇ ਆਪ ਨੂੰ ਮਤਲਬ ਸਾਰੀ ਉਮਰ ਪਾਰਟੀ 'ਚ ਨਜ਼ਾਰੇ ਲੈ ਕੇ ਪਾਰਟੀ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੁਸੀਂ ਕੀ ਮੰਨਦੇ ਹੋ ਪਤਾ ਹੀ ਆ ਹੁਣ ਸ਼ਹਿ ਕਿਹਦੀ ਆ ਅਕਾਲੀ ਦਲ ਉਹ ਪਾਰਟੀ ਹੈ ਜਿਹੜੀ ਮੈਂ ਸਮਝਦਾ ਕਿ ਪੰਥ ਦੀ ਤੇ ਸੰਸਥਾਵਾਂ ਦੀ ਤੇ ਪੰਜਾਬ ਦੀ ਬਾੜ ਹੈ ਤੋਂ ਬਾੜ ਨੂੰ ਤੋੜਨ ਲਈ ਦਿੱਲੀ बार-बार ਅਤਕੰਡੇ ਬਣਾਉਂਦੀ ਹੈ ਇਸ ਵਾਰ ਤਰੀਕਾ ਥੋੜਾ ਵੱਖਰਾ ਲੈ ਕੇ ਆਈ ਆ ਪਰ ਤਰੀਕਾ ਜਿਹੜਾ ਮਰਜ਼ੀ ਹੋਵੇ ਸ਼ੀreturnData ਦੀ ਪਾਰਟੀ ਐ ਇਹਨੂੰ ਕੋਈ ਵੀ ਤਰੀਕਾ ਮਾਰ ਨਹੀਂ ਸਕਦਾ ਢਾਲੀ ਵਾਲ ਕਹ ਰਹੇ ਨੇ ਕਿ ਵਿਕਰਮ ਜੀ ਆ ਪੀ ਕੇ ਕਦੇ ਮਿਸਤਰੀ ਦਾ ਜਿਹੜਾ 44 ਦੇਖੋ 44 ਕਿਤੇ ਵੋਟਾਂ ਨਹੀਂ ਪੈਣੀਆਂ ਲੋਕਾਂ ਦੇ ਵਿੱਚ ਜતના ਪੁਰਦੇ ਢਾਲੀ ਵਾਲ ਸਾਹਿਬ ਦੇ ਨਾ ਜਿਵੇਂ ਕਹਿੰਦੇ ਨੇ ਵੀ ਇਹ ਇਹ ਮਤਲਬ ਉਹ ਬੰਦੇ ਨੇ ਜਿਨ੍ਹਾਂ ਦੇ ਮਤਲਬ ਦਾ ਹੱਥ ਲੱਗ ਗਿਆ ਢਾਲੀ ਵਾਲ ਸਾਹਿਬ ਦੀ ਆਪਣੀ ਦੇਣ ਕੀ ਆ 2022 ਤੋਂ ਪਹਿਲਾਂ ਕਦੇ ਪੰਜਾਬ ਦੇ ਨਕਸ਼ੇ ਤੇ ਮੈਂ ਕਦੇ ਉਹਦਾ ਨਾਂ ਸੁਣਿਆ ਨਹੀਂ ਜਿਹੜੇ ਬੰਦੇ ਨੂੰ ਇੱਡਾ ਨਖਿੱਧ ਮੰਤਰੀ ਜਨ ਲਾਇਕ ਮੰਤਰੀ ਜਿਹੜੇ ਬੰਦੇ ਨੂੰ 2 ਸਾਲ ਤੋਂ ਇਹ ਨਹੀਂ ਪਤਾ ਵੀ ਮੇਰੇ ਕੋਲ ਮਹਿਕਮਾ ਹੈਗਾ ਕਿ ਨਹੀਂ ਹੈਗਾ ਮੈਂ ਮੰਤਰੀ ਕਹਦਾ ਮੈਂ ਹੂਟਰ ਮਾਰਦਾ ਕਰ ਇੱਧਰੋਂ ਜਾ ਰਹੇ ਆ ਜਿੰਪਸੀਆਂ ਲਈ ਕਰ ਇੱਧਰੋਂ ਜਾ ਰਹੇ ਆ ਜਿਹੜੇ ਮੰਤਰੀ ਨੂੰ ਇਹ ਨਹੀਂ ਪਤਾ ਮੇਰੇ ਕੋਲ ਮਹਿਕਮਾ ਨਹੀਂ ਕਿ ਉਹ ਲੱਖ ਲਾਹਨਤ ਬਣਾਉਣ ਵਾਲਿਆਂ ਦੇ ਲੱਖ ਲਾਹਨਤ ਬਣਨ ਵਾਲਿਆਂ ਤੇ ਤੇ ਮੈਂ ਸਮਝਦਾ ਕਿ ਲੱਖ ਲਾਹਨਤ ਉਹਨਾਂ ਲੋਕਾਂ ਦੇ ਜਿਹੜੇ ਉਦੋਂ ਬਲਾਬ ਲਾ ਕੇ ਉਦੋਂ ਘਾਟਨ ਕਰਾਉਂਦੇ ਰਹੇ ਕਿ ਕਿਸੇ ਨੂੰ ਇਹ ਨਹੀਂ ਪਤਾ ਕਿ ਇਹਦਾ ਮੰਤਰੀ ਨਹੀਂ ਇਹ ਤਾਂ ਐਵੇਂ ਜਾਲੀ ਮੰਤਰੀ ਸਿੱਟ ਪੂਰੇ ਵਰਲਡ ਦੇ ਵਿੱਚ ਆਪਣਾ ਮਜ਼ਾਕ ਉਡ ਰਿਹਾ ਹੈ ਉਸੇ ਇਹ ਦੱਸੋ ਅਸੀਂ ਦਸਤਾਰਾਂ ਸਜਾਈ ਕਿਸੇ ਵੀ ਦਸਤਾਰ ਸਜਾਈ ਆ ਅੰਦਰ ਬੈਠੇ ਨੇ ਸਾਰੇ ਦਸਤਾਰਾਂ ਸਜਾਈ ਦਾੜੇ ਪ੍ਰਕਾਸ਼ ਨੇ ਕਈਆਂ ਦੇ ਅਮਰ ਛੱਕੇ ਹੋਏ ਨੇ ਕਿਹੜਾ ਬੰਦਾ ਵੀ ਜਿਹੜਾ ਗੁਰੂ ਨੂੰ ਨਹੀਂ ਮੰਨਦਾ ਕਿਹੜਾ ਬੰਦਾ ਵੀ ਇਹਨਾਂ ਜਿਹੜਾ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦਾ ਮਤਲਬ ਇੱਕ ਬਾਰ ਬਾਰ ਸਾਨੂੰ ਯਾਰ ਤੁਸੀਂ ਇਹ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਰਾਜਨੀਤੀ ਕਰੋ ਤੁਸੀਂ ਤੇ ਭੰਗੋੜੇ ਸਾਨੂੰ ਕਹੋ ਭੰਗੋੜੇ ਤਾਂ ਭਾਈ ਤੁਸੀਂ ਹੋ ਜਿਹੜੇ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਜਿਹੜੇ ਅੱਜ ਇਹ ਕੰਮ ਕਰ ਰਹੇ ਹੋ ਲਗੈਨੀ ਹਰਪ੍ਰੀਤ ਸਿੰਘ ਜੀ ਦੇ ਬਾਰੇ ਮੈਂ ਦੱਸਣਾ ਚਾਹੁੰਦਾ ਗਿਆਨੀ ਹਰਪ੍ਰੀਤ ਸਿੰਘ ਬਾਰੇ ਜਦੋਂ ਅਕਾਲ ਤਖਤ ਦੇ ਜਥੇਦਾਰ ਸੀ ਬਿਲਕੁਲ ਨਹੀਂ ਬੋਲਿਆ ਵੈਸੇ ਜੇ ਕੋਈ ਸਾਬਕਾ ਹੋ ਜੀ ਨਾ ਬੁਰਨਾ ਉਹਦੇ ਖਿਲਾਫ ਵੀ ਨਹੀਂ ਚਾਹੀਦਾ ਮੈਂ ਇਹ ਨਹੀਂ ਕਦੇ ਬੋਲਿਆ ਤੇ ਮੈਨੂੰ ਖੁਦ ਨੂੰ ਇਹ ਸ਼ਰਮ ਮਹਿਸੂਸ ਹੋ ਰਹੀ ਆ ਕਿ ਕੀ ਅਕਾਲ ਤਖਤ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਸਾਨੂੰ ਬੋਲਣਾ ਪੈਂਦਾ ਪਰ ਕਰੀਏ ਕੀ ਜਿੰਨੀ ਨਫ਼ਰਤ ਭਰੀ ਸ਼ਬਦਾਵਲੀ ਨਾਲ ਜਿੰਨੀ ਗੁਰਬਾਣੀ ਉਹ ਐਡੇ ਪੱਧਵੀ ਤੇ ਰਹੇ ਨੇ ਤੇ ਬੜੇ ਮਤਲਬ ਪੜ੍ਹੇ ਲਿਖੇ ਵੀ ਨੇ ਕੋ ਸਿੱਖੀ ਦੀ ਸਮਝ ਵੀ ਰੱਖਦੇ ਨੇ ਭਾਈ ਬਾਣੀ ਦੇ ਵਿੱਚ ਇੰਨੀ ਨਫ਼ਰਤ ਤਾਂ ਕਿਤੇ ਦੱਸੀ ਹੋਣੀ ਉਹ ਵੀ ਆਪਣੇਆਂ ਨਾਲ ਜਿੰਨੀ ਨਫ਼ਰਤ ਦੇ ਨਾਲ ਉਹ ਬੋਲਦੇ ਨੇ ਕਾਲੀਦਲ ਜਾਂ ਕਾਲੀਦਲ ਦੀ ਲੀਡਰਸ਼ਿਪ ਦੇ ਖਿਲਾਫ ਇਹ ਹੁਣ ਛੇਵੇਂ ਪਾਤਸ਼ਾਹ ਦੇ ਤਖਤ ਤੇ ਅਸੀਂ ਵੀ ਬੇਨਤੀ ਕਰਦੇ ਆ ਕਿ ਇਹਦਾ ਚਿਹਰਾ ਹੁਣ ਸਾਹਮਣੇ ਆ ਰਿਹਾ ਕੀ ਇੰਨੀ ਨਫ਼ਰਤ ਲੈ ਕੇ ਕੋਈ ਬੰਦਾ ਕੋਈ ਜੱਜ ਉਹ ਸਾਰਾ ਕੁਝ ਨਿਰਪੱਖ ਕਰ ਸਕਦਾ ਉਹਨਾ ਉਹ ਕਿਸੇ ਦਾ ਪੱਖ ਨਹੀਂ ਲੈ ਸਕਦਾ ਉਹਨੂੰ ਨਿਰਪੱਖ ਫੈਸਲੇ ਸੁਣਾਉਣੇ ਚਾਹੀਦੇ ਨੇ ਹੁਣ ਇਹ ਵੀ ਸ਼ੰਕਾ ਆਉਂਦੀ ਆ ਕਿ ਇੰਨੀ ਨਫ਼ਰਤ ਲੈ ਕੇ ਉਹ ਬੰਦੇ ਨੇ ਨਿਰਪੱਖ ਫੈਸਲੇ ਕਿੱਥੇ ਹੋਣਗੇ ਕਿਉਂਕਿ ਜਿਹੜੇ ਬੰਦਿਆਂ ਨੂੰ ਉਹ ਆਪ ਕਹਿੰਦੇ ਸੀ ਕਿ ਝੂਠੇ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾ ਜਿਹੜਾ ਬੀਬੀ ਜਗੀਰ ਕੌਰ ਜਿਹੜੇ ਸ੍ਰੀਆਮ ਝੂਠ ਬੋਲਿਆ ਏ ਉਹਨਾਂ ਬੰਦਿਆਂ ਦੇ ਤੋਂ ਸਰੂਪੇ ਲੰਦੇ ਫਿਰੇ ਨੇ ਤੇ ਆਪ ਉਹਨਾਂ ਦੇ ਸਰੂਪੇ ਮੁੰਦੇ ਫਿਰ ਰਹੇ ਨੇ ਹੁਣ ਇਹ ਇਹ ਕੌਮ ਨੂੰ ਵੀ ਪੂਰੇ ਵਰਲਡ ਦੇ ਵਿੱਚ ਸਿੱਖ ਸੰਗਤ ਨੂੰ ਵੀ ਸਮਝਣ ਦੀ ਲੋੜ ਆ ਕਿ ਇਹ ਕੀ ਕੀ ਫਿਲਮ ਕੀ ਆ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਇੱਕ ਪਾਸੇ ਤਾਂ ਉਹਨਾਂ ਨੂੰ ਕਹਿੰਦੇ ਨੇ ਕਿ ਭਾਈ ਤੁਸੀਂ ਬਾਕੀ ਵੀ ਦਾਗੀ ਨੇ ਇੱਕ ਪਾਸੇ ਤੁਸੀਂ ਕਹਿੰਦੇ ਹੋ ਝੂਠੇ ਅਸੀਂ ਬਾਅਦ ਵਿੱਚ ਸਬੂਤ ਦੇ ਆਏ ਤਨੂ ਮਾਰਾ ਸਾਹਿਬ ਮੁਕਰ ਕੇ ਕਹਿੰਦੇ ਮੈਂ ਤਾਂ ਜੀ ਪਾਰਟੀ ਨੇ ਬਿਆਨ ਛਾਪ ਦਿੱਤਾ ਸੀ ਇਹ ਹੀ ਕਿਹਾ ਸੀ ਪਛਿਲ ਤੇ ਕਿ ਮੈਂ ਕੋਈ ਬਿਆਨ ਨਹੀਂ ਦਿੱਤਾ ਦੋਏ ਤੀਰ ਅਸੀਂ ਵੀਡੀਓ ਕੱਢ ਲਏ ਜਿਹਦੇ ਵਿੱਚ ਕਹੇ ਇਹਦੇ ਨੇ ਕਿ ਰਾਮ ਰਹੀਮ ਜੀ ਨੂੰ ਜੇ ਮਾਫੀ ਦੇ ਦਿੱਤੀ ਕੋਈ ਗੱਲ ਨਹੀਂ ਪੱਤਰਕਾਰ ਸਾਹਿਬ ਤੁਹਾਡੇ ਵਰਗਾ ਭਰਾ ਕਹਿੰਦਾ ਕਿ ਭਾਈ ਜੇ ਅ ਤੁਸੀਂ ਤਾਰੀਫ ਮਤਲਬ ਜਿਹੜੀ ਉੱਥੋਂ ਮਾਫੀ ਹੋਈ ਆ ਕਿ ਇਹ ਸਹੀ ਆ ਗਲਤ ਆ ਕਹਿੰਦਾ ਦੇਖੋ ਵੀ ਉਹ ਤਾਂ ਪੇਸ਼ ਨਹੀਂ ਹੋਇਆ ਰਾਮ ਰਹੀਮ ਤਾਂ ਤੇ ਤਨੂ ਮਾਰਾ ਸਾਹਿਬ ਕਹਿੰਦੇ ਰਾਮ ਰਹੀਮ ਜੀ ਨੂੰ ਪੇਸ਼ ਹੋਣ ਦੀ ਲੋੜ ਨਹੀਂ ਹੁੰਦਾ ਵੀਡੀਓ ਕਾਨਫਰੈਂਸ ਰਾਹੀਂ ਸਾਰਾ ਕੁਝ ਹੋ ਜਾਂਦਾ ਹੁੰਦਾ ਦੇਖੋ ਮੇਰਾ ਕਹਿਣ ਦਾ ਮਤਲਬ ਇਹ ਆ ਕਿ ਕਾਲੀ ਦਲ ਦੇ ਲੀਡਰਸ਼ਿਪ ਨੇ ਮਾਫੀ ਮੰਗੀ ਸਵਕਾਰ ਕੀਤਾ ਕੋਈ ਗਲਤੀ ਹੋਈ ਕੋਈ ਹੁਣ ਤਾਈ ਰਹੀ ਉਹਦੀ ਮਾਫੀ ਮੰਗ ਲਈ ਪਰ ਗੁਰੂ ਸਾਹਮਣੇ ਖੜ ਕੇ ਜਿਹੜਾ ਬੰਦਾ ਝੂਠ ਬੋਲਿਆ ਆ ਐਡਾ ਪਸ਼ਰਮ ਕਿ ਜਿਹੜਾ ਉਹਦਾ ਗੁਰੂ ਖੜ ਕੇ ਸਾਹਮਣੇ ਸਾਹਮਣੇ ਖੜ ਕੇ ਝੂਠ ਬੋਲ ਦੇਵੇ ਹੁਣ ਇਹੋ ਬੰਦੇ ਨੇ ਕੀ ਯਕੀਨ ਕਰਾਂਗੇ ਤਾਂ ਹੀ ਰੋਦਾ ਫਿਰਦਾ ਹੁਣ ਕਿਉਂਕਿ ਉਹ ਪੰਜ ਮੈਂਬਰੀ ਕਮੇਟੀ ਜਿਹੜੀ ਸੱਤ ਮੈਂਬਰੀ ਕਮੇਟੀ ਜਿਹੜੀ ਅਥੁਧਾਰ ਲਹਿਰ ਉਧਰ ਵੀ ਹੁਣ ਜਗ੍ਹਾ ਨਹੀਂ ਮਿਲ ਰਹੀ ਉਧਰ ਵੀ ਥੱਕੇ ਪੈ ਰਹੇ ਨੇ ਤਾਂ ਹੀ ਸਟੇਜ ਤੋਂ ਰੁਸ ਰੁਸ ਕੇ ਨੱਠ ਰਹੇ ਆ ਅੱਗੇ ਖੜ ਕੇ ਝੂਠ ਬੋਲੇ ਜਦ ਤੱਕ ਜਾ ਕੇ ਦੁਬਾਰਾ ਗੁਰੂ ਤੋਂ ਮਾਫੀ ਨਹੀਂ ਮੰਗਦੇ ਮੈਨੂੰ ਲੱਗਦਾ ਨਹੀਂ ਸਿੱਖ ਸੰਗਤ ਨੂੰ ਪ੍ਰਵਾਨ ਕਰੂੰਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੈਸ਼ੀਅਰ ਔਰ ਸਾਡੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਪਤੀ ਸਿੰਘ ਚਿੰਦਰ ਸਾਹਿਬ ਐਂਡ ਕੇ ਸ਼ਰਮਾ ਜੀ ਹਲਕਾ ਨਾਬਾ ਦੇ ਵਿੱਚੋਂ ਚੁਣੇ ਗਏ ਨੇ ਤਕਰੀਬਨ 300 ਦੇ ਕਰੀਬ ਉਹਨਾਂ ਸਾਰੇ ਡੈਲੀਗੇਟਾਂ ਨੂੰ ਬਿਮਾਰਕਵਾ ਦੇਣ ਵਾਸਤੇ ਆਏ ਨੇ ਸੋ ਮੈਂ ਉਹਨਾਂ ਦਾ ਤਾਂ ਵਰਕ ਕਰਦਾ ਛੋ ਮੈਂ ਬੇਨਤੀ ਕਰਦਾ ਕਿ ਵਰਕਰ ਸਹਿਬਾਨ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਰੀੜ ਵੀ ਹੱਡੀ ਰੇ ਔਰ ਵਰਕਰ ਸਹਿਬਾਨਾਂ ਨੇ ਸਰਕਾਰਾਂ ਬਣਾਇਆ ਅੱਜ ਜਿਹੜੇ ਵਰਕਰ ਨੇ ਉਹ ਤਾਂ ਦੋ ਚਿੱਤੀ ਜਿਹੜੇ ਹੋਏ ਨੇ ਕਿਉਂਕਿ ਜਿਹੜੇ ਵਿਰੋਧੀ ਨੇ ਉਹ ਲੋਕਾਂ ਦੇ ਵਿੱਚ ਗੁੰਮਰਾਹ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਸੋ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਗੁੰਮਰਾਹ ਨਾ ਹੋਵੋ। ਸ੍ਰੀ ਅਕਾਲ ਤਖਤ ਦੀ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੀ ਵਜਾਇਸ਼ ਜਿਹੜੀ ਅਕਾਲ ਤਖਤ ਤੋਂ ਹੋਈ ਹੈ। ਅਕਾਲ ਤਖਤ ਦੇ ਅਧੀਨ ਅਸੀਂ ਵੇਖ ਕੇ ਸੇਵਾ ਕਰਦੇ ਆ। ਸੋ ਜਿਹੜੇ ਲੋਕ ਆ ਮੈਂ ਜਨ ਹੀ ਕੰਮ ਕਰਦੇ ਫਿਰਦੇ ਨੇ ਉਹਨਾਂ ਲੋਕਾਂ ਨੂੰ ਮੂੰਹ ਨਾ ਲਾਉਣ। ਤੇ ਇਸ ਕਰਕੇ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਜਿਹੜੇ ਲੋਕ ਕਾਲੇ ਲੋਕ ਨੇ ਜਿਨ੍ਹਾਂ ਨੇ ਸਰਕਾਰਾਂ ਦੇ ਵਿੱਚ ਵੀ ਭ੍ਰਿਸ਼ਟਾਚਾਰ ਦਾ ਬੋਲਬਾਲਾ ਕੀਤਾ ਤੇ ਜਿਹੜੇ ਉਹ ਉਸ ਤੋਂ ਬਾਅਦ ਵੀ ਜਿਹੜੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਵੀ ਖਰਾਬੀਆਂ ਕਰੀ ਗਈ ਉਹ ਲੋਕ ਪ੍ਰਚਾਰ ਕਰਦੇ ਫਿਰਦੇ ਆ ਤਾਂ ਉਹਨਾਂ ਲੋਕਾਂ ਨੂੰ ਪਛਾਣਨ ਦੀ ਲੋੜ ਹੈ ਅੱਜ ਜੀ ਜਿਹੜੀ ਮੀਟਿੰਗ ਸੀ ਬਹੁਤ ਹੀ ਦੇਖ ਲੋ ਸਾਰੇ ਵਰਗਾਂ ਵੱਲੋਂ ਚੰਗਾ ਕਹਿ ਲੋ ਇਕੱਠ ਹੋਏ ਆ ਬਹੁਤ ਵਧੀਆ ਹੰਬਲਾ ਸੀਗਾ ਲਾਲਕਾ ਜੀ ਦਾ ਬੜਾ ਪ੍ਰੇਮ ਤੇ ਸਤਿਕਾਰ ਸ਼ਰਮਾ ਜੀ ਨੂੰ ਚੰਜਰ ਜੀ ਨੂੰ ਸਾਰੀ ਸੰਗਤ ਨੇ ਦਿੱਤਾ ਅਕਾਲ ਤਖਤ ਦਾ ਨਾਮ ਜਿਹੜਾ ਮਿਸਯੂਜ਼ ਕਰਕੇ ਲੋਕੀ ਅਕਾਲੀ ਦਲ ਨੂੰ ਹਮੇਸ਼ਾ ਹੀ ਬਦਨਾਮ ਕਰਦੇ ਰਹੇ ਨੇ ਉਹ ਦਾ ਜਵਾਬ ਦੇਣ ਦਾ ਵਕਤ ਆ ਗਿਆ ਮੇਰੇ ਨਾਲ ਆਉਣ ਵਾਲੇ ਸਮੇਂ 'ਚ ਜਿਹੜਾ ਅਕਾਲੀ ਦਲ ਦੀ ਗਰਾਫ ਉੱਪਰ ਨੂੰ ਜਾਊਗਾ ਤੇ ਜਿੰਨੇ ਕੰਮ ਅਕਾਲੀ ਦਲ ਨੇ ਕਰੇ ਨੇ ਕਿਸੇ ਨੇ ਨਹੀਂ ਕਰੇ ਇਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੇਖਣ ਨੂੰ ਮਿਲਗੇ